ਹਾਂਜੀ, ਹੁਣ ਸਮਾਂ ਕਿ ਆਪਾਂ ਮਿਲ ਕੇ ਸਾਰੇ ਜਾਣੇ ਅਰਦਾਸ ਕਰੀਏ, ਪਰਮਾਤਮਾ ਹੀ ਬਚਾ ਸਕਦਾ ਇਹਨਾਂ ਚੀਜ਼ਾਂ ਤੋਂ, ਕਿਉਂਕਿ ਹਰ ਹਫ਼ਤੇ ਹੀ ਵੀਡੀਓ ਆਉਂਦੀਆਂ ਪੂਰੀ ਦੁਨੀਆ ਦੇ ਵਿੱਚੋਂ। ਆ ਦੇਖੋ ਤੁਸੀਂ, ਇੱਕ ਗਰਾਊਂਡ ਬਣਿਆ ਤਣਿਆ, ਉਹਦੇ ਵਿੱਚ ਖੱਡਾ ਹੋ ਗਿਆ, ਕਿੱਦਾਂ ਸਾਰੀ ਧਰਤੀ ਥੱਲੇ ਬਹਿ ਗਈ। ਇਹ ਆਪਾਂ ਪੂਰੀ ਦੁਨੀਆ ਦੇ ਵਿੱਚ ਦੇਖਿਆ, ਇੱਕ ਜਗ੍ਹਾ ਤੇ ਨਹੀਂ, ਪੂਰੀ ਦੁਨੀਆ ਦੇ ਵਿੱਚ ਹੁੰਦਾ ਇਹ ਚੀਜ਼, ਹੈ ਨਾ। ਇਹ ਤੋਂ ਬਿਨਾਂ ਜਿਹੜਾ ਮੌਸਮ ਬਦਲਦਾ, ਜਿੱਥੇ ਕਦੇ ਅੱਜ ਤੱਕ ਮੀਂਹ ਦੀ ਕਣੀ ਨਹੀਂ ਪਈ, ਉੱਥੇ ਬਾੜ ਆ ਜਾਂਦੀ, ਉੱਥੇ ਤੂਫਾਨ ਆ ਜਾਂਦਾ, ਹਨੇਰੀ, ਪਾਣੀ, ਅਤੇ ਜਿੱਥੇ ਕਦੇ ਬਰਫ਼ ਨਹੀਂ ਪਈ ਉੱਥੇ ਬਰਫ਼ ਡਿੱਗਣ ਲੱਗ ਗਈ, ਵੱਡੇ ਵੱਡੇ ਗੜੇ ਡਿੱਗਦੇ ਨੇ, ਅੱਗ ਲੱਗੀ ਹੋਈ ਆ ਕਈ ਥਾਵਾਂ ਦੇ ਉੱਤੇ। ਹਰ ਹਫ਼ਤੇ ਜਾਣੀ ਇੱਦਾਂ ਦੀਆਂ ਵੀਡੀਓ ਆਉਂਦੀਆਂ ਨੇ। ਮੌਸਮ ਦੀ ਕੁਦਰਤੀ ਮਾਰ ਬੜੀ ਪੈ ਰਹੀ ਆ, ਕਿਉਂਕਿ ਇਨਸਾਨ ਦਾ ਕੁਦਰਤ ਦੇ ਨਾਲ, ਪ੍ਰਕਿਰਤੀ ਦੇ ਨਾਲ ਨਾ ਜਿਹੜਾ ਤਾਲਮੇਲ ਆ, ਉਹ ਡਾਮਾਡੋਲ ਹੋਇਆ ਹੋਇਆ। ਹੁਣ ਆਪਣੇ ਪੰਜਾਬ ਵਾਲੇ ਭਰਾਵਾਂ ਨਾਲ ਵੀ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉੱਥੇ ਵੀ ਸਾਡੇ ਲੋਕਾਂ ਨੂੰ ਹੁਣ ਜਾਗਣਾ ਚਾਹੀਦਾ, ਉਹਨਾਂ ਨੂੰ ਵੀ ਉੱਥੇ ਹੀਲੇ ਵਸੀਲੇ ਕਰਨੇ ਚਾਹੀਦੇ ਆ, ਪ੍ਰਕਿਰਤੀ ਦੇ ਨਾਲ, ਪਰਮਾਤਮਾ ਦੇ ਨਾਲ ਤਾਲਮੇਲ ਸੈੱਟ ਕਰਨਾ ਚਾਹੀਦਾ, ਕਿਉਂਕਿ ਇਹ ਕੁਦਰਤੀ ਆਫਤਾਂ ਕਿਤੇ ਵੀ ਆ ਸਕਦੀਆਂ ਨੇ। ਹੁਣ ਆਪਾਂ ਪੂਰੀ ਦੁਨੀਆ ਦੇ ਵਿੱਚ ਦੇਖਿਆ ਵੀ ਜਿੱਥੇ ਵੀ ਇਹ ਚੀਜ਼ ਆਫਤ ਆਉਂਦੀ ਆ, ਉੱਥੇ ਤਬਾਹੀ ਮਚਾ ਦਿੰਦੀ ਆ, ਕੁਛ ਨਹੀਂ, ਕੁਛ ਵੀ ਨਹੀਂ ਬਚਦਾ, ਤਹਿਸ ਨਹਿਸ ਕਰਕੇ ਰੱਖ ਦਿੰਦੀ ਆ ਸਾਰਾ ਕੁਛ। ਅਤੇ ਇਹੀ ਕੁਦਰਤ ਦੀ ਕਰੋਪੀ ਆ, ਕਿਉਂਕਿ ਜਦੋਂ ਇਨਸਾਨ ਆਪਣੇ ਵੱਲੋਂ ਕੁਦਰਤ ਦਾ ਨੁਕਸਾਨ ਕਰਨਾ ਸ਼ੁਰੂ ਕਰਦਾ, ਫੇਰ ਹੀ ਇਹ ਉੱਧਰੋਂ ਆਪਣੇ ਖਿਲਾਫ ਚੀਜ਼ਾਂ ਹੋਣੀਆਂ ਸ਼ੁਰੂ ਹੁੰਦੀਆਂ ਨੇ, ਨਹੀਂ ਤਾਂ ਕੁਦਰਤ ਕਦੇ ਵੀ ਇਨਸਾਨ ਦੇ ਖਿਲਾਫ ਨਹੀਂ ਭੁਗਤਦੀ ਹੈਗੀ। ਸੋ ਆਪਾਂ ਰਲ ਕੇ ਅਰਦਾਸ ਕਰੀਏ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ, ਅਤੇ ਜਿੰਨਾ ਕੁ ਵੀ ਹੋ ਸਕੇ ਪਸ਼ੂਆਂ ਨੂੰ, ਪੰਛੀਆਂ ਨੂੰ, ਰੁੱਖਾਂ ਨੂੰ ਆਪਣੇ ਤੌਰ ਦੇ ਉੱਤੇ ਸਾਂਭੀਏ, ਸੰਭਾਲੀਏ, ਲਾਈਏ, ਉਹਨਾਂ ਵਾਸਤੇ ਖਾਣ ਪੀਣ ਦਾ ਪ੍ਰਬੰਧ ਕਰੀਏ ਅਤੇ ਪਾਣੀ ਆ ਜਿਹੜਾ ਉਹਨੂੰ ਧਰਤੀ ਦੇ ਵਿੱਚ ਪੈਂਦਾ ਕਰੀਏ। ਧੰਨਵਾਦ।